ਸ਼ੰਭੂ ਬਾਰਡਰ ਤੇ ਆ ਸਾਥੀ ਮੁੰਡੇ ਨੌਜਵਾਨ ਪਿੰਡਾਂ ਦੇ ਇੱਥੇ ਲੰਗਰ ਪਾਣੀ ਲੈ ਕੇ ਆਏ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਆ ਤੇ ਜਾਣਦੇ ਆ ਵੀ ਇਹ ਕਦੋਂ ਤੋਂ ਤੇ ਕਿਵੇਂ ਆਏ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਆਪਾਂ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਲਾਡੇਵਾਲ ਆ ਜੀ, ਜੌੜੇ ਪੁਲਾਂ ਦੇ ਨੇੜੇ ਪੈ ਜਾਂਦਾ ਇਹ।
ਅੱਛਾ ਜੀ, ਇਹ ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਆ, ਕਿਵੇਂ?
ਇਹ ਕਈ ਵਾਰ ਆ ਗਏ ਜੀ। ਹੁਣ ਸਵੇਰੇ ਅਸੀਂ ਰਾਤ ਨੂੰ ਪ੍ਰਸ਼ਾਦਾ ਸਬਜ਼ੀ ਪਿੰਡ ਤਿਆਰ ਕਰਦੇ ਆ, ਫਿਰ ਉਥੋਂ ਟਰਾਲੀ 'ਚ ਸਾਨੂੰ ਸੌ ਕਿਲੋਮੀਟਰ ਵਾਂਗੂ ਪੈ ਜਾਂਦਾ ਇਹ। ਫਿਰ ਲੈ ਕੇ ਸਵੇਰੇ ਪਹੁੰਚੇ, ਰਾਤੋਂ ਰਾਤ ਤਿਆਰ ਕਰਕੇ ਪਿੰਡੋਂ ਸਵੇਰੇ ਚਾਰ ਵਜੇ ਅਸੀਂ ਉਰੇ ਪਹੁੰਚ ਜਾਂਦੇ ਆ।
ਅੱਛਾ, ਲੰਗਰ ਦੇ ਵਿੱਚ ਫਿਰ ਕੀ ਕੁਝ ਲੈ ਕੇ ਆਉਂਦੇ ਹੋ ਤੁਸੀਂ ਇੱਥੇ?
ਲੰਗਰ ਵਾਹਿਗੁਰੂ ਦੀ ਕਿਰਪਾ ਜੀ, ਪਾਣੀ ਹੈ, ਸਬਜ਼ੀ ਆ, ਅਚਾਰ ਹੈ, ਪ੍ਰਸਾਦੇ ਨੇ, ਹਰੇਕ ਤਰ੍ਹਾਂ ਦਾ ਬਦਲ ਬਦਲ ਕੇ ਆਈਟਮ ਜਿਹੇ ਜੀ ਕਦੇ ਕੋਈ ਕਦੇ ਕੋਈ ਲੈ ਕੇ ਆਉਣੇ ਜੀ।
ਅੱਛਾ ਅੱਛਾ ਜੀ, ਜਿਵੇਂ ਅੱਜ ਇੱਥੇ ਮਾਹੌਲ ਬਣਦਾ ਹੈਗਾ ਵੀ ਹੋ ਸਕਦਾ ਵੀ ਸੰਗਤ ਅੱਗੇ ਵਧੇ, ਵੀ ਇਹ ਲੰਗਰ ਇੱਥੇ ਤੱਕ ਸੀਮਤ ਰੱਖਣਾ ਜਾਂ ਜਦੋਂ ਦਿੱਲੀ ਚਲੇ ਗਏ ਫਿਰ ਆਪਾਂ?
ਨਾ ਜੀ, ਅੱਗੇ ਜਦੋਂ ਮੋਰਚਾ ਪਹਿਲਾਂ ਦਿੱਲੀ ਚੱਲਦਾ ਸੀ, ਪਿਛਲੀ ਵਾਰੀ ਜਦੋਂ ਵੀ ਅਸੀਂ ਦਿੱਲੀ ਜਾਂਦੇ ਤੇ ਕੋਈ ਗੱਲ ਨਹੀਂ, ਭਰਾਵਾਂ ਦੇ ਨਾਲ ਆ, ਦਿੱਲੀ ਵੀ ਜਾਊਗਾ ਮੋਰਚਾ।
ਹੂੰ ਹੂੰ
ਸ਼ਹੀਦ ਸਿੰਘ ਸ਼ਹੀਦੀ ਤੋਂ ਸਿੰਘ ਡਰਦੇ ਨਹੀਂ ਹੁੰਦੇ, ਸ਼ਹੀਦੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਜੇ ਕੌਮ ਨੂੰ ਲੋੜ ਆ, ਸਾਡੀ ਕਿਸਾਨੀ ਨੂੰ ਲੋੜ ਆ।
ਅੱਛਾ ਜੀ।
ਜਿਹੋ ਜਿਹਾ ਯੂਨੀਅਨ ਹੁਕਮ ਕਰੂਗੀ, ਹੁਣ ਅਸੀਂ ਉਰੇ ਲੈ ਕੇ ਆਉਣਾ, ਦਿੱਲੀ ਵੀ ਲੈ ਕੇ ਜਾਵਾਂਗੇ, ਜਿੱਥੇ ਤੱਕ ਲੋੜ ਪਈ ਉੱਥੇ ਤੱਕ ਅਸੀਂ ਸਾਥ ਦੇਵਾਂਗੇ ਭਾਵ ਦੇ ਭਾਈਆਂ ਦਾ, ਸਾਰੇ ਭਾਈਚਾਰੇ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਅਸੀਂ ਜੀ ਬਸ ਸਰਕਾਰ ਦੀ ਗੋਡੀ ਲਵਾ ਕੇ ਹਟਣੇ ਆ ਜੀ ਮੋਦੀ ਦੀ।
ਧੰਨਵਾਦ।
ਨਹੀਂ, ਮੋਦੀ ਤਾਂ ਹੁਣ ਬਹੁਤ ਵੱਡੇ ਜਿਹੜੇ ਪ੍ਰਬੰਧ ਕਰੀ ਬੈਠਾ ਤੁਹਾਡੇ ਸਾਹਮਣੇ ਆ।
ਤੋੜ ਦਾਂਗੇ ਜੀ ਸਾਰੇ, ਸਭ ਚੱਕ ਦਾਂਗੇ ਜੀ, ਤੋੜ ਦਾਂਗੇ ਸਾਰੇ।
ਹਾਂਜੀ, ਦੇਖ ਲਓ ਜੀ ਬਹੁਤ ਹੈ,
ਨਾ ਜੀ ਨਾ, ਤੋੜ ਦਾਂਗੇ, ਸਾਡਾ ਸਮਾਨ ਸਾਰਾ ਆ ਗਿਆ ਜੀ, ਤੋੜ ਦਾਂਗੇ ਅਸੀਂ।
ਜਾਣੀ ਕਿ ਅੱਜ ਫੁੱਲ ਤਿਆਰੀਆਂ ਨੇ।
ਹਾਂ, ਫੁੱਲ ਤਿਆਰੀ ਜੀ, ਫੁੱਲ। ਹਾਂ ਜੀ, ਸਭ ਚੱਕ ਦਾਂਗੇ ਜੀ।
ਠੀਕ ਹੈ,
ਪ੍ਰਬੰਧ ਤੋੜਨ ਨੂੰ ਵੀ ਗੱਲ ਨਹੀਂ, ਪ੍ਰਬੰਧ ਤੋੜਨਾ ਤਾਂ ਦੋ ਘੰਟਿਆਂ ਦੀ ਗੱਲ ਆ। ਗੱਲ ਤਾਂ ਐ ਆ ਵੀ ਜਿਹੜੇ ਅੱਗੇ ਬੈਠੇ ਨੇ ਉਹ ਵੀ ਮਾਵਾਂ ਦੇ ਪੁੱਤ ਨੇ, ਉਹਨਾਂ ਨੂੰ ਵੀ ਐ ਕੋਈ ਆਸ ਲਾ ਕੇ ਆਏ ਨੇ ਵੀ ਅਸੀਂ ਵਾਪਸ ਘਰ ਨੂੰ ਜਾਵਾਂਗੇ।
ਹਾਂਜੀ।
ਨੁਕਸਾਨ ਦੀ ਗੱਲ ਹੁੰਦੀ ਹੈ ਵੀ ਅੱਗੇ ਵਾਲਿਆਂ ਦੇ ਨੁਕਸਾਨ ਤੋੜਨ ਨੂੰ ਪ੍ਰਬੰਧ ਕਿੱਡੀ ਗੱਲ, ਉਹ ਤਾਂ ਦੋ ਘੰਟਿਆਂ ਦਾ ਕੰਮ ਆ। ਅਸੀਂ ਕਹਿੰਦੇ ਆ ਵੀ ਸ਼ਾਂਤਮਈ ਚੱਲੇ, ਸ਼ਾਂਤਮਈ ਵਰਗਾ ਕੋਈ ਉਹ ਨਹੀਂ।
ਵੀਰੇ ਇੱਕ ਗੱਲ, ਤੂੰ ਨੌਜਵਾਨ ਤੇ ਇੱਕ ਸਵਾਲ ਪੁੱਛਦੇ ਆ। ਇਹ ਇਨ ਮੋਦੀ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਨੌਜਵਾਨ ਮਤਲਬ ਅਸੀਂ ਕੇਸ ਬਣਾਵਾਂਗੇ, ਪਾਸਪੋਰਟ ਜਿਹੜੇ ਨੇ ਉਹ ਰੱਦ ਕਰਾਂਗੇ, ਤੇ ਤੁਹਾਨੂੰ ਡਰ ਨਹੀਂ ਲੱਗਦਾ ਵੀ ਕੱਲ ਨੂੰ ਵਿਦੇਸ਼ ਵੀ ਜਾਣਾ ਹੋਵੇ, ਜਿਹੜੇ ਸਾਡੇ ਪਾਸਪੋਰਟ ਤੇ ਲਾਈਨ ਮਾਰਤੀ ਫਿਰ ਕੀ ਕਰੋਗੇ, ਕਿਵੇਂ?
ਬੇਸ਼ੱਕ ਮਾਰਦੇ, ਜਦੋਂ ਸਾਨੂੰ ਸਾਡੇ ਹੱਕ ਹੀ ਮਿਲ ਗਏ ਸਾਨੂੰ ਵਿਦੇਸ਼ ਜਾਣ ਦੀ ਲੋੜ ਹੀ ਕੀ ਹੈ?
ਹਾਂਜੀ,
ਜਦੋਂ ਸਾਡੇ ਸਾਡੇ ਕੋਲੇ ਸਾਰਾ ਕੁਝ ਆ, ਸਾਡੇ ਹੱਕ ਸਾਨੂੰ ਮਿਲ ਜਾਣ, ਐਮਐਸਪੀ ਮਿਲ ਜਾਵੇ, ਅਸੀਂ ਹਰੇਕ ਤਰ੍ਹਾਂ ਦੀ ਫਸਲ ਲਗਾਵਾਂਗੇ। ਸਾਨੂੰ ਵਿਦੇਸ਼ ਜਾਣ ਦੀ ਕੀ ਲੋੜ ਆ? ਵਿਦੇਸ਼ ਵਾਲਿਆਂ ਤੋਂ ਅਸੀਂ ਹਾਇਰ ਕਰਾਂਗੇ ਉਰੇ, ਉਹ ਸਾਡੇ ਕੋਲੇ ਕੰਮ ਕਰਨ। ਜੇ ਸਾਨੂੰ ਆਪਦਾ ਕੰਮ ਮਿਲੇ, ਅਸੀਂ ਹੋਰ ਲੋਕਾਂ ਨੂੰ ਵੀ ਕਿੱਤਾ ਦਈਏ।
ਇਹ ਵੀ ਇੱਕ ਨਾ ਇਹ ਪ੍ਰਚਾਰਿਆ ਜਾ ਰਿਹਾ ਵੀ ਜਿੰਨੇ ਮੁੰਡੇ ਜਿਹੜੇ ਨੌਜਵਾਨ ਨੇ ਉਹ ਧਰਨੇ 'ਚ ਸਿਰਫ ਹੁੱਲੜਬਾਜ਼ੀ ਕਰਨ ਆਉਂਦੇ ਨੇ, ਉਹਨੂੰ ਐਮਐਸਪੀ ਦਾ ਪਤਾ ਹੀ ਨਹੀਂ। ਤੁਹਾਨੂੰ ਪਤਾ ਐਮਐਸਪੀ ਕੀ ਹੈ?
ਹਾਂਜੀ, ਕਿਉਂ ਨਹੀਂ ਪਤਾ, ਬਿਲਕੁਲ ਪਤਾ। ਐਮਐਸਪੀ 'ਚ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਫਸਲਾਂ ਨੇ, ਜਿਵੇਂ ਕਣਕ ਜੀਰੀ ਤੇ ਸਾਨੂੰ ਐਮਐਸਪੀ ਮਿਲਦੀ ਆ, ਮੱਕੀ ਹੋਰ ਜਿੰਨੀਆਂ ਵੀ ਦਾਲਾਂ ਨੇ, ਸਾਨੂੰ ਹਰੇਕ ਚੀਜ਼ ਤੇ ਐਮਐਸਪੀ ਦੇਵੇ ਸਰਕਾਰ, ਅਸੀਂ ਬਦਲ ਬਦਲ ਚੀਜ਼ਾਂ ਲਾਈਏ, ਸਾਡਾ ਰੇਟ ਬੰਨਿਆ ਜਾਵੇ, ਅਸੀਂ ਹਰੇਕ ਤਰ੍ਹਾਂ ਦੀ ਫਸਲ ਲਗਾਈਏ, ਉਹਦੇ ਨਾਲ ਜ਼ਿਮੀਂਦਾਰ ਦੀ ਵਧੀਆ ਹੋਊਗਾ ਲਾਈਫ।
ਹਾਂ ਹਾਂਜੀ, ਐਮਐਸਪੀ ਦੀ ਫੁੱਲ ਫਾਰਮ ਕੀ ਹੈ?
Minimum support price.
ਠੀਕ ਹੈ, ਹਾਂ।
ਨਹੀਂ ਪਤਾ ਤਾਂ ਕਿਉਂ ਨਹੀਂ ਵੀਰੇ, ਉਹ ਹਰ ਤਰ੍ਹਾਂ ਦਾ ਨੌਜਵਾਨ ਆਉਂਦਾ। ਉਹ ਹੋ ਸਕਦਾ ਕਿਸੇ ਕਈ ਇਹ ਕਿਤੇ ਨਾ ਇਹ ਨਹੀਂ ਵੀ ਰਿਲੇਟਡ ਹੁੰਦਾ, ਮਾੜਾ ਮੋਟਾ ਨਾ ਪਤਾ ਹੋਵੇ। ਇਹ ਤਾਂ ਐਮਐਸਪੀ ਦੀ ਲੋਕਾਂ ਨੂੰ ਇਹ ਤਾਂ ਪਤਾ ਵੀ ਕਾਹਦੇ ਲਈ ਲੜ ਰਹੇ ਹਾਂ। ਐਮਐਸਪੀ ਦਾ ਉਹ ਮੇਨ ਫੁੱਲ ਫਾਰਮ ਨਹੀਂ ਪਤਾ, ਉਹ ਗੱਲਾਂ ਅਲੱਗ ਨੇ, ਪਰ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਨ੍ਹਾਂ ਨੂੰ ਪਤਾ, ਉਹ ਆਉਂਦੇ ਨੇ।
ਠੀਕ ਹੈ ਬਾਈ ਜੀ, ਧ- ਧੰਨਵਾਦ ਜੀ।